ਮੈਂ ਪਾ ਦਈਏ। ਹਾਏ ਨੀ ਗੁੱਡੀਏ, ਨੀ ਤੇਰਾ ਬਾਪੂ ਜੀ ਆ ਗਿਆ ਗੁੱਡੀਏ।
ਇਹ ਛੋਟੇ-ਛੋਟੇ ਮਾਸੂਮ ਬੱਚਿਆਂ ਦੇ ਮੋਢੇ ਤੇ ਕਿਹਦੀ ਅਰਥੀ ਦਾ ਬੋਝ ਪੈ ਗਿਆ? ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਛੋਟੇ-ਛੋਟੇ ਮਾਸੂਮ ਬੱਚੇ ਕੋਈ ਅਰਥੀ ਚੱਕ ਕੇ ਲੈ ਕੇ ਜਾ ਰਹੇ ਨੇ ਤੇ ਪਿੱਛੇ ਪੂਰਾ ਪਿੰਡ, ਪਿੰਡ ਦੀਆਂ ਮਹਿਲਾਵਾਂ ਇਹਨਾਂ ਦੇ ਮਗਰ ਮਗਰ ਚੱਲ ਰਹੀਆਂ ਨੇ। ਦੋਸਤੋ, ਘਬਰਾਉਣ ਦੀ ਗੱਲ ਨਹੀਂ, ਡਰਨ ਦੀ ਗੱਲ ਨਹੀਂ, ਕੋਈ ਦੁੱਖ ਵਾਲੀ ਗੱਲ ਨਹੀਂ। ਦੱਸ ਦਈਏ ਕਿ ਇਹ ਅੱਸੀ ਨੱਬੇ ਵਕਤ ਦੇ ਪੰਜਾਬ ਦੀ ਯਾਦ ਦਿਵਾਉਂਦਾ ਇੱਕ ਕਲਚਰ ਹੈ, ਇੱਕ ਸੱਭਿਆਚਾਰ ਹੈ। ਜਦੋਂ ਪਹਿਲਾਂ ਬਾਰਿਸ਼ਾਂ ਨਹੀਂ ਆਇਆ ਕਰਦੀਆਂ ਸੀ, ਕਈ ਕਈ ਦਿਨ ਲੋਕ ਮੀਂਹ ਦਾ ਇੰਤਜ਼ਾਰ ਕਰਦੇ ਸੀ ਅਤੇ ਫਿਰ ਮੀਂਹ ਨਾ ਪੈਣ ਦੀ ਸੂਰਤ ਦੇ ਵਿੱਚ ਉਦੋਂ ਇਹ ਗੁੱਡੀ ਫੂਕੀ ਜਾਂਦੀ ਸੀ। ਜਿਸ ਤਰ੍ਹਾਂ ਕਿ ਇੱਕ ਆਮ ਇਨਸਾਨ ਦੀ ਚਿਤਾ ਬਾਲੀ ਜਾਂਦੀ ਹੈ, ਉਸ ਤੋਂ ਪਹਿਲਾਂ ਜੋ ਵੀ ਰੀਤ ਰਿਵਾਜ ਬਣੇ ਹੋਏ ਨੇ, ਉਹ ਸਾਰੇ ਰੀਤ ਰਿਵਾਜ ਪੂਰੇ ਕੀਤੇ ਜਾਂਦੇ ਸੀ। ਗੁਲਗੁਲੇ ਪਕੌੜੇ ਬਣਾਏ ਜਾਂਦੇ ਸੀ ਅਤੇ ਇਸ ਗੁੱਡੀ ਨੂੰ ਅਰਥੀ 'ਤੇ ਲਿਜਾ ਕੇ ਦੂਰ ਪਿੰਡ ਦੇ ਕਿਸੇ ਨਦੀ ਕੋਲ ਜਾਂ ਤਲਾਅ ਕੋਲ ਜਾਂ ਫਿਰ ਕਿਸੇ ਦਰੱਖਤ ਦੇ ਕੋਲ ਫੂਕਿਆ ਜਾਂਦਾ ਸੀ। ਬਿਲਕੁਲ ਉਸੇ ਤਰੀਕੇ ਦੇ ਨਾਲ ਪਿੱਟ ਸਿਆਪਾ ਕਰਦੀਆਂ ਸਨ ਔਰਤਾਂ, ਜਿਸ ਤਰ੍ਹਾਂ ਕਿਸੇ ਘਰ ਦੇ ਜੀਅ ਦੇ ਜਾਣ 'ਤੇ ਕੀਤਾ ਜਾਂਦਾ ਹੈ। ਦੱਸ ਦਈਏ ਕਿ ਗੁੱਡੀ ਫੂਕ ਕੇ ਗੁਲਗੁਲੇ ਅਤੇ ਪਕੌੜੇ ਵੰਡੇ ਜਾਂਦੇ ਸੀ ਅਤੇ ਕਿਹਾ ਜਾਂਦਾ ਸੀ ਕਿ ਇੰਦਰ ਦੇਵਤਾ ਨੂੰ ਖੁਸ਼ ਕੀਤਾ ਜਾਏਗਾ, ਕਿ ਗੁੱਡੀ ਦੇ ਫੂਕਣ ਤੋਂ ਉਹ ਕਿਤੇ ਨਾ ਕਿਤੇ ਇਹ ਸਮਝਣਗੇ ਕਿ ਅੱਤ ਦੀ ਗਰਮੀ ਵੱਧ ਗਈ ਹੈ ਅਤੇ ਹੁਣ ਬਾਰਿਸ਼ ਪੈਣੀ ਜ਼ਰੂਰੀ ਹੈ ਅਤੇ ਫਿਰ ਮੀਂਹ ਵਰਸੂਗਾ। ਹੁਣ ਨਾ ਤਾਂ ਇਹ ਰੀਤ ਰਿਵਾਜ ਰਹੇ ਅਤੇ ਨਾ ਇਹ ਸੱਭਿਆਚਾਰ ਰਿਹਾ, ਕਿਉਂਕਿ ਹੁਣ ਅੱਜ ਦਾ ਬੱਚਾ ਜਿਹੜਾ ਹੈ ਉਹ ਮੋਬਾਇਲ ਦੇ ਵਿੱਚ ਵਿਅਸਤ ਹੋ ਚੁੱਕਿਆ, ਉਸ ਨੂੰ ਤਾਂ ਇਸ ਰਿਵਾਜ ਬਾਰੇ ਪਤਾ ਵੀ ਨਹੀਂ ਹੋਣਾ। ਪਰ ਪੁਰਾਣੇ ਬਜ਼ੁਰਗ ਆਪਣੇ ਰੀਤ ਰਿਵਾਜ਼ਾਂ ਨੂੰ ਅੱਜ ਵੀ ਜਿੰਦਾ ਰੱਖੇ ਹੋਏ ਨੇ। ਦੱਸ ਦਈਏ ਕਿ ਇਹਨਾਂ ਦੀ ਗੁੱਡੀ ਫੂਕਣ ਤੋਂ ਬਾਅਦ ਬਾਰਿਸ਼ ਪਵੇ ਜਾਂ ਨਾ ਪਵੇ, ਪਰ ਇਹਨਾਂ ਨੇ ਕਿਤੇ ਨਾ ਕਿਤੇ ਪੰਜਾਬ ਦੇ ਸੱਭਿਆਚਾਰ ਨੂੰ ਜ਼ਰੂਰ ਦਰਸਾਇਆ।
ਸਨੈਪ ਪਾ ਦੀਏ। ਹਾਏ ਨੀ ਗੁੱਡੀਏ, ਨੀ ਤੇਰਾ ਬਾਪੂ ਜੀ ਆ ਗਿਆ ਗੁੱਡੀਏ। ਨੀ ਪਾਣੀ ਤੇਰਾ ਗੁੱਡੀਏ।
ਤੇਰੀ ਭਰਜਾਈ ਦੀ ਬਣਾ ਲਾ।
ਹੁਣ ਕੁਛ ਨਾ
ਦੱਬ ਕੇ ਰੱਖ ਇਹਨੂੰ।
ਦਿੱਤਾ ਮੈਨੂੰ।
ਹੈਗਾ।
ਆਏ ਗੁੱਡੀਏ, ਤੈਂ ਤਾਂ ਲੱਕ ਤੋੜਤਾ ਵੇ,
ਲੱਕ ਤੋੜਤਾ।
ਕੁੜੇ।
ਮੈਂ ਕਰੋ।
ਹਾਏ
ਰੁਪਈਆ ਪਾ ਦੇ ਉੱਥੇ, ਰੁਪਈਆ ਪਾ ਦੇ।
ਬਣਾਈ ਮੜੀ ਜੀ।
ਹਾਏ ਨੀ ਤੇਰੇ ਭਰਾਵਾਂ ਤੇ ਤਰਸ ਕਰਦੀ ਗੁੱਡੀਏ, ਪਾਣੀ ਦੀ ਵਰਖਾ ਕਰਾ ਦੀ ਗੁੱਡੀਏ।
ਵੇ ਚਾਂਦੀ ਦਾ ਰੁਪਈਆ ਹੈਗਾ ਜੇ ਪਾ ਦੋ। ਨਾ ਦੂਆ ਜੀ ਸੋਨੇ ਦਾ ਨਾ ਕਿਤੇ ਹੋਰ।
ਮੈਂ ਤੇਰੀ ਦਾਦੀ ਤੋਂ ਖੜਿਆ ਨਾ
ਵੀਰੇ ਇੱਧਰ ਹੀ ਮੜਾ ਤੇ ਪਾਪੇ ਨੂੰ
ਨੀ ਗੁੱਡੀਆ, ਤੇਰਾ ਬਾਪੂ ਜੀ ਪਾਣੀ ਮੰਗੇ। ਆਏ ਉੱਠ ਕੇ ਪਾਣੀ ਪਿਆ ਦੇ ਗੁੱਡੀਏ। ਆਏ ਗੁੱਡੀਆ, ਪਾਣੀ ਪਿਆ ਦੇ। ਨੀ ਗੁੱਡੀਆ, ਤੇਰੀ ਦਾਦੀ
ਪਾ ਦੇ ਚੱਲ ਮੈਂ।
ਆ ਪਾਣੀ ਮੰਗੇ, ਘੁੱਟ ਪਾਣੀ ਪਿਆ ਦੇ। ਹਾਏ ਗੁੱਡੀਏ। ਹਾਏ
ਪਿੱਛੇ ਹੋ ਜਾ ਆਂਟੀ, ਮੈਨੂੰ ਗੇਰਨੇ ਵਾਲਾ ਕਰਤਾ ਈ। ਏਕਮ ਵੀ ਜਾਊ ਮੇਰੇ ਨਾਲ।